ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। SONU SILK STORE JAGRAON। ਦੇਖੋ, ਜਿਹੜੇ ਵੀਰ ਭੈਣ ਭਰਾ ਘਰੇ ਕੱਪੜਾ ਸੇਲ ਕਰਦੇ ਨੇ, ਇਹ ਵੀਡੀਓ ਖਾਸ ਉਹਨਾਂ ਲਈ ਬਣਾ ਰਿਹਾ ਮੈਂ ਜੀ ਅੱਜ ਦੀ। ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ। ਇੰਟਰਸਟਡ ਜਿਨ੍ਹਾਂ ਨੇ ਕੰਮ ਕਰ ਰਹੇ ਆ ਜਾਂ ਜਿਹੜੇ ਕਰਨਾ ਚਾਹੁੰਦੇ ਆ, ਇਹ ਵੀਡੀਓ ਬਿਲਕੁਲ ਸਕਿਪ ਨਾ ਕਰਿਓ। 15 ਮਿੰਟ ਦੀ ਵੀਡੀਓ ਹੋਗੀ, ਪੂਰੀ ਡਿਜ਼ਾਈਨਿੰਗ ਦੇਖਿਓ, ਮੇਰੀਆਂ ਗੱਲਾਂ ਧਿਆਨ ਨਾਲ ਸੁਣਿਓ। ਹੁਣ ਜਿਹੜੇ ਵੀਰ ਭੈਣ ਭਰਾ ਘਰੇ ਕੱਪੜਾ ਸੇਲ ਕਰਦੇ ਨੇ ਜਾਂ ਜਿਹੜਾ ਕਰਨਾ ਚਾਹੁੰਦੇ ਨੇ, ਚਾਰ ਪੈਸੇ ਤੁਹਾਡੇ ਕੋਲ ਹੈਗੇ ਆ, ਕੰਮ ਤੁਹਾਡਾ ਕੋਈ ਚੱਲਦਾ ਨਹੀਂ ਪਿਆ ਜਾਂ ਤੁਸੀਂ ਕੋਈ ਕੰਮ ਕਰਦੇ ਹੋ ਫਲੌਪ ਹੋ ਜਾਂਦਾ ਵਾ, ਘਬਰਾਉਣ ਦੀ ਕੋਈ ਲੋੜ ਨਹੀਂ। ਕੱਪੜੇ ਦਾ ਕੰਮ ਇਹੋ ਜਿਹਾ ਕੰਮ ਆ, ਇਹ 12 ਮਹੀਨੇ ਕੱਪੜਾ ਵਿਕਦਾ। ਖੁਸ਼ੀ ਆ, ਗਮੀ ਆ, ਹਰ ਇੱਕ ਮੌਸਮ ਇਹ ਕੱਪੜਾ ਵਿਕਦਾ। ਗਰਮੀ ਆ, ਸਰਦੀ ਆ, ਉਹਦਾ ਕੱਪੜਾ ਵੱਖਰਾ ਵਿਕਦਾ। 10-15 ਹਜ਼ਾਰ ਨਾਲ ਤੁਸੀਂ ਇਹ ਕੰਮ ਸਟਾਰਟ ਕਰ ਸਕਦੇ ਹੋ, ਘੱਟ ਤੋਂ ਘੱਟ 10-15 ਹਜ਼ਾਰ। ਜੇ ਤੁਹਾਡੇ ਕੋਲ ਪੈਸੇ ਦੀ ਪੂੰਜੀ ਹੈਗੀ ਆ, ਫਿਰ ਤਾਂ ਤੁਸੀਂ ਆਰਾਮ ਨਾਲ 25, 30, 40, 50 ਹਜ਼ਾਰ ਦਾ ਸਟਾਕ ਭਰ ਕੇ ਵਧੀਆ ਕੰਮ ਚਲਾ ਸਕਦੇ ਹੋ। 10-15 ਹਜ਼ਾਰ ਨਾਲ ਤੁਹਾਡੀ ਦਿਹਾੜੀ 200-250 ਤਾਂ 300 ਰੁਪਏ ਪਰ ਡੇ ਦੀ ਬਣੂਗੀ ਜ਼ਰੂਰ। ਇਹ ਮੇਰੇ ਤੋਂ ਤੁਸੀਂ ਲਿਖਾ ਕੇ ਲੈ ਸਕਦੇ ਹੋ, ਕਿਉਂਕਿ ਕੱਪੜੇ ਦੇ ਕੰਮ ਦੇ ਵਿੱਚ 50 ਤੋਂ 100 ਰੁਪਏ ਸੂਟ ਤੁਹਾਨੂੰ ਛੱਡ ਕੇ ਜਾਏਗਾ ਹੀ ਜਾਏਗਾ, 10 ਤੋਂ ਜਿਹੜੇ 15 ਹਜ਼ਾਰ ਤੁਸੀਂ ਇਨਵੈਸਟ ਕਰਦੇ ਹੋ। ਆਉਣਾ ਤੁਹਾਨੂੰ ਇੱਕ ਵਾਰੀ ਮੇਰੇ ਕੋਲ ਪੈਣਾ। ਲੁਧਿਆਣੇ, ਜਲੰਧਰ ਤੁਸੀਂ ਅਗਰ ਜਾਂਦੇ ਹੋ, ਜੇ ਤੁਸੀਂ ਜਾ ਵੀ ਰਹੇ ਹੋ ਛੋਟੇ ਕੰਮ ਦੇ ਵਿੱਚ, ਤੁਹਾਨੂੰ ਉੱਥੇ ਗਾਈਡ ਨਹੀਂ ਕੀਤਾ ਜਾਂਦਾ ਕੱਪੜੇ ਦਾ। ਜੇ ਮੈਂ ਗਲਤ ਹੋਵਾਂ ਤਾਂ ਤੁਸੀਂ ਕਹਿ ਸਕਦੇ ਹੋ। ਉੱਥੇ ਕੋਈ ਗਾਈਡ ਨਹੀਂ ਕੀਤਾ ਜਾਂਦਾ, ਫਟਾਫਟ ਧੋਣਾਂ ਲਾਹੀਆਂ ਜਾਂਦੀਆਂ ਜੀ। ਉੱਥੇ ਜਾ ਕੇ ਜਿਹੜਾ ਆ ਗਿਆ, ਫਟਾਫਟ ਪੈਕ ਕੀਤਾ ਮਾਲ, ਤੁਹਾਨੂੰ ਬਿੱਲ ਬਣਾਇਆ, ਤੁਹਾਡੇ ਹੱਥ ਪਰਚੀ ਹੱਥ ਤੇ ਫੜਾਤੀ, ਆ ਲਓ ਜੀ, 15,000 ਬਣਿਆ, 20,000 ਬਣਿਆ, ਤੁਸੀਂ ਕੱਪੜਾ ਲੈ ਕੇ ਘਰੇ ਆ ਜਾਂਦੇ ਹੋ। ਨਾ ਤੁਹਾਨੂੰ ਕੱਪੜੇ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਨਾ ਤੁਹਾਨੂੰ ਸਮਝਾਇਆ ਜਾਂਦਾ ਵੀ ਇਹ ਕੱਪੜਾ ਕਿੰਨੇ ਦਾ ਤੁਸੀਂ ਲਿਆ ਵਾ, ਇਹ ਤੁਸੀਂ ਵੇਚਣਾ ਕਿੰਨੇ ਦਾ। ਵੇਚਣ ਦਾ ਮਤਲਬ ਵੀ ਮਾਰਕੀਟ 'ਚ ਕਿੰਨੇ ਦਾ ਵਿਕਦਾ, ਤੁਸੀਂ ਕਿੰਨੇ ਦਾ ਸੇਲ ਕਰ ਸਕਦੇ ਹੋ। ਤੁਸੀਂ ਘਰੇ ਲਿਆ ਕੇ 200 ਵਾਲੀ ਚੀਜ਼ ਨੂੰ ਤੁਸੀਂ 5-500 'ਚ ਵੇਚਣ ਲੱਗ ਜਾਂਦੇ ਹੋ, ਤੁਹਾਡੇ ਗਾਹਕ ਥੜੇ ਤੇ ਨਹੀਂ ਚੜ੍ਹਦਾ, ਤੁਸੀਂ ਕਹਿੰਦੇ ਹੋ ਕੱਪੜੇ ਦਾ ਕੰਮ ਚੱਲਦਾ ਨਹੀਂ। ਵਜ੍ਹਾ ਇਹੀ ਆ, 200 ਵਾਲੀ ਚੀਜ਼ ਨੂੰ 300 'ਚ 300 ਗੁਣਾ ਮਹਿੰਗਾ ਕਰਕੇ ਵੇਚਣਾ। ਵੇਚੋ, ਜਾਇਜ਼ ਮਾਰਜਨ ਲਓ, ਜਿਹੜਾ ਸ਼ਹਿਰ ਦਾ ਮਾਰਜਨ ਉਹ ਸੇਮ ਲਵੋ। ਸ਼ਹਿਰ ਦੇ ਦੁਕਾਨਦਾਰ ਕਿਉਂ ਕਾਮਯਾਬ ਆ ਜਾਂ ਪਿੰਡ ਦੇ ਲੋਕ ਸ਼ਹਿਰ ਨੂੰ ਕਿਉਂ ਜਾਂਦੇ, ਇੱਕ ਵਜ੍ਹਾ ਇਹੀ ਹੁੰਦੀ ਆ ਕਿਉਂਕਿ ਉੱਥੇ 50 ਤੋਂ 100 ਰੁਪਈਆ ਸੂਟ ਕਮਾਉਂਦੇ ਨੇ। ਇੱਕ ਵਾਰੀ ਮੇਰੇ ਕੋਲ ਆਓ ਜਿਹੜੇ ਕੰਮ ਨਵਾਂ ਕਰਨਾ ਚਾਹੁੰਦੇ ਨੇ, ਘਬਰਾਓ ਨਾ, ਕੱਪੜੇ ਦਾ ਕੰਮ 12 ਮਹੀਨੇ ਚੱਲਦਾ। ਰੋਟੀ, ਕੱਪੜਾ, ਮਕਾਨ ਤੇ ਫਿਲਮ ਵੀ ਇਸੇ ਕਰਕੇ ਬਣੀ ਹੈ ਕਿਉਂਕਿ ਰੋਟੀ, ਕੱਪੜਾ, ਮਕਾਨ ਤਿੰਨ ਜ਼ਿੰਦਗੀ ਦੀਆਂ ਪੂਰਨ ਲੋੜਾਂ ਨੇ ਜੀ। ਤੇ ਤੁਸੀਂ ਇੱਕ ਵਾਰੀ ਮੇਰੇ ਕੋਲ ਜ਼ਰੂਰ ਆਓ। ਆਹ ਹੁਣ ਚੈੱਕ ਕਰੋ, ਇਹ ਸੂਟ ਅਗਰ ਮਾਰਕੀਟ 'ਚ ਆਪਾਂ ਵੇਚੀਏ ਨਾ, 250 ਤੋਂ 300 ਦਾ ਤੁਸੀਂ ਵੇਚ ਸਕਦੇ ਹੋ। ਮੇਰੇ ਤੋਂ ਲਿਆ ਕੇ ਤੁਹਾਨੂੰ ਪਏਗਾ 200 ਰੁਪਏ ਦਾ 5 ਮੀਟਰ। ਪਿਓਰ ਕਾਟਨ ਹੋਏਗਾ, ਸੌਫਟ ਮਲਾਈ ਕਾਟਨ ਕੱਪੜਾ। 250 ਦਾ ਵੇਚੋ, 300 ਦਾ ਵੇਚੋ, ਹੱਸ ਕੇ ਵਿਕੂ। 200 ਦਾ ਤੁਹਾਨੂੰ ਮੇਰੇ ਕੋਲ ਪੈਣਾ ਵਾ 5 ਮੀਟਰ ਸੂਟ ਦੇ। ਕਿੱਡੇ ਪਿਆਰੇ ਪ੍ਰਿੰਟ ਆ, ਆਲ ਓਵਰ 5 ਮੀਟਰ ਪਿਓਰ ਕਾਟਨ ਦਾ 200 ਰੁਪਏ ਦਾ ਸੂਟ ਤੁਹਾਨੂੰ ਪੈਣਾ 5 ਮੀਟਰ ਜੀ। ਇੱਕ ਡਿਜ਼ਾਈਨ ਦੇਖੋ ਆਹ ਵਾਲਾ, ਇਹ ਵੀ ਤੁਹਾਨੂੰ ਪੈਣਾ 200 ਰੁਪਏ ਦਾ 5 ਮੀਟਰ, ਠੀਕ ਹੈ ਜੀ। ਤੁਸੀਂ 250 ਦਾ ਤਾਂ 300 ਦਾ ਹੀ ਵੇਚਣਾ, ਇਹ ਤੋਂ ਵੱਧ ਨਹੀਂ ਵੇਚਣਾ। ਆਉਣਾ ਇੱਕ ਵਾਰੀ ਮੇਰੇ ਕੋਲ ਤੁਹਾਨੂੰ ਜ਼ਰੂਰ ਪੈਣਾ ਕੱਪੜੇ ਦੀ ਜਾਣਕਾਰੀ ਤੇ ਡਿਟੇਲ ਲੈਣ। ਪਿਓਰ ਕਾਟਨ ਦਾ ਸੂਟ ਆ, ਸੌਫਟ ਮਲਾਈ ਕੱਪੜਾ, ਬਿਲਕੁਲ ਈਜ਼ੀ ਬੀਜੀ ਸਟੱਫ ਆ। 200 ਰੁਪਏ ਦਾ 5 ਮੀਟਰ, ਲੇਟੈਸਟ ਡਿਜ਼ਾਈਨ, ਕੋਈ ਕੂੜਾ ਕਰਕਟ ਡਿਜ਼ਾਈਨ ਨਹੀਂ ਹੈਗਾ, ਬਿਲਕੁਲ ਲੇਟੈਸਟ ਡਿਜ਼ਾਈਨ। ਤਾਜ਼ਾ ਰੋਟੀਆਂ ਲੱਥਦੀਆਂ, ਤਾਜ਼ਾ ਤਾਜ਼ਾ ਲੈ ਕੇ ਜਾਓ, ਤਾਜ਼ਾ ਤਾਜ਼ਾ ਗਾਹਕਾਂ ਨੂੰ ਖਵਾਓ ਜੀ।
ਹੁਣ ਇੱਕ ਹੋਰ ਡਿਜ਼ਾਈਨ ਦੇਖੋ, ਆਹ ਵੀ ਬਹੁਤ ਪਿਆਰਾ, ਇਹ ਵੀ ਤੁਹਾਨੂੰ ਪੈਣਾ 200 ਰੁਪਏ ਦਾ। ਪੈਣਾ ਸਿਰਫ ਵੇਚਣ ਵਾਲੇ, ਜਿਹਨਾਂ ਨੇ ਕੱਪੜਾ ਵੇਚਣ ਵਾਸਤੇ ਲੈਣਾ ਉਹਨਾਂ ਨੂੰ। ਗਾਹਕ ਵੀਡੀਓ 'ਚ ਇੰਟਰਸਟਡ ਨਾ ਰੱਖਣ, ਉਹਨਾਂ ਨੂੰ ਨਹੀਂ ਮਿਲਣਾ। ਜਿਨ੍ਹਾਂ ਨੇ ਇੱਕ ਦੋ ਲੈਣੇ ਨੇ ਉਹਨਾਂ ਵਾਸਤੇ ਕੋਈ 200 ਰੁਪਏ ਦਾ ਨਹੀਂ ਪੈਣਾ ਜੀ, 250 ਦਾ ਉਹਨਾਂ ਨੂੰ ਪੈਣਾ ਵਾ ਜੀ। ਚੈੱਕ ਕਰ ਲਓ, 200 ਰੁਪਏ ਦਾ ਪੈਣਾ ਜਿਹੜੇ ਕੱਪੜਾ ਵੀਰ ਭੈਣ ਭਰਾ ਘਰੇ ਕੱਪੜਾ ਸੇਲ ਕਰਦੇ। ਦੇਖੋ ਕਿੱਡਾ ਪਿਆਰਾ ਸੌਫਟ ਮਲਾਈ ਕਾਟਨ, 200 ਰੁਪਏ ਦਾ, 5 ਮੀਟਰ ਪੂਰਾ ਕੱਟ ਕੇ ਦਵਾਂਗੇ। ਸੈੱਟ ਵਾਈਜ਼ ਲੈਣਾ, ਸੈੱਟ ਵਾਈਜ਼ ਲੈ ਲਓ ਜੀ। ਡਿਜ਼ਾਈਨ ਚੈੱਕ ਕਰੋ, ਇਹ ਆ ਗਿਆ ਮੱਖਣ ਮਲਾਈ ਕੱਪੜਾ, ਬ੍ਰਾਂਡ ਆ ਜੀ ਏਕੇ ਟੈਕਸ ਦਾ, ਠੀਕ ਹੈ ਜੀ। ਇਹ ਤੁਹਾਨੂੰ ਵੇਚਣ ਵਾਲਿਆਂ ਨੂੰ ਪੈਣਾ ਵਾ 300 ਰੁਪਏ ਦਾ, 300 ਰੁਪਏ ਦਾ ਵੇਚਣ ਵਾਲਿਆਂ ਨੂੰ ਪੈਣਾ। 5 ਮੀਟਰ ਮਾਰਕੀਟ 'ਚ ਵਿਕਦਾ 400 ਜਾਂ 450, ਤੁਸੀਂ ਲਿਜਾ ਕੇ ਮੇਰੇ ਤੋਂ ਵੇਚਣਾ ਵਾ। 5 ਮੀਟਰ ਪਿਓਰ ਮੱਖਣ ਮਲਾਈ ਕੱਪੜਾ, ਕੈਮਰਿਕ ਲੁੱਕ ਹੋਏਗੀ ਬਿਲਕੁਲ ਇਸ ਕੱਪੜੇ ਦੀ। ਇਹ ਤੁਹਾਨੂੰ ਪਏਗਾ 300 ਰੁਪਏ ਦਾ। ਗਾਹਕ ਇਹ ਵੀਡੀਓ ਨਾ ਦੇਖਣ, ਤੁਹਾਨੂੰ ਇਹ 300 ਦਾ ਨਹੀਂ ਪੈਣਾ, ਤੁਹਾਨੂੰ ਘੱਟ ਤੋਂ ਘੱਟ 350 ਤੋਂ 400 ਦਾ ਮਿਲਣਾ ਵਾ ਜੀ। ਇਹ ਸਿਰਫ ਜਿਹੜੇ ਵੀਰ ਭੈਣ ਭਰਾ ਘਰੇ ਸੇਲ ਕਰਦੇ ਨੇ ਉਹਨਾਂ ਨੂੰ 300 ਰੁਪਏ ਦਾ ਏਕੇ ਟੈਕਸ ਦਾ ਮੱਖਣ ਮਲਾਈ ਕੱਪੜਾ ਆਏਗਾ। ਚੈੱਕ ਕਰ ਲਓ, ਮੱਖਣ ਮਲਾਈ ਕੱਪੜਾ ਆਏਗਾ, ਬਿਲਕੁਲ ਠੰਡਾ ਕੱਪੜਾ ਹੁੰਦਾ, ਏਸੀ ਵਰਗਾ ਜੀ। ਹੋਰ ਡਿਜ਼ਾਈਨ ਚੈੱਕ ਕਰੋ, ਇਹ ਵੀ ਤੁਹਾਨੂੰ ਪੈਣਾ 300 ਰੁਪਏ ਦਾ, ਮਲਾਈ ਕਾਟਨ ਕੱਪੜਾ। ਕਲਰ ਦੇਖੋ ਕਿੱਡੇ ਪਿਆਰੇ, ਕੈਮਰਿਕ ਲੁੱਕ ਆਏਗੀ ਪਿਓਰ ਇਸ ਕਲਰ ਦੀ, ਬੜੇ ਪਿਆਰੇ ਵਾਈਟ ਕਲਰ ਲਵਰ ਲਈ ਜੀ। ਤੁਸੀਂ 400 ਜਾਂ 450 ਦਾ ਮੇਰੇ ਤੋਂ ਇਹ ਵੇਚ ਸਕਦੇ ਹੋ ਲਿਜਾ ਕੇ ਆਪਣੇ ਪਿੰਡ। ਗਾਹਕ ਇਹ ਚੀਜ਼ਾਂ ਨਾ ਨੋਟ ਕਰਨ, ਇਹ ਸਿਰਫ ਵੀਡੀਓ ਹੋਲਸੇਲਰਾਂ ਲਈ ਹੀ ਬਣ ਰਹੀ ਆ। ਇੱਕ ਵਾਰੀ ਆਓ ਮੇਰੇ ਕੋਲ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ, ਇੱਕ ਵਾਰ ਤੁਹਾਨੂੰ ਜ਼ਰੂਰ ਆਉਣਾ ਪੈਣਾ। ਨਵੇਂ ਜਿਨ੍ਹਾਂ ਨੇ ਕੰਮ ਕਰਨਾ ਉਹ ਵੀ ਆਓ, ਜਿਹੜੇ ਛੋਟਾ ਮੋਟਾ ਕੰਮ ਕਰਦੇ ਨੇ ਉਹ ਵੀ ਮੇਰੇ ਸਟੋਰ ਤੇ ਆਓ ਜੀ। ਹੋਰ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ, ਪਿਓਰ ਮੱਖਣ ਮਲਾਈ ਕੱਪੜਾ। ਮੈਂ ਕਹਿੰਦਾ ਕੱਪੜਾ ਇੰਨਾ ਸੌਫਟ ਆ ਨਾ, ਪਾਏ ਦਾ ਪਤਾ ਹੀ ਨਹੀਂ ਲੱਗਣਾ, ਇੰਨਾ ਕੂਲ ਕੱਪੜਾ, ਕੈਮਰਿਕ ਤੋਂ ਵੀ ਵਧੀਆ ਲੁੱਕ ਆਉਂਦੀ ਹੈ। ਡਿਜ਼ਾਈਨਿੰਗ ਦੇਖੋ ਕਿੱਡੀ ਪਿਆਰੀ। ਮੇਰਾ ਮਕਸਦ ਹੁੰਦਾ ਮੇਨ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਲਿਆ ਕੇ ਤੁਹਾਨੂੰ ਵੇਚਣਾ, ਕਿਉਂਕਿ ਤੁਹਾਡੀ ਸੇਲ ਹੁੰਦੀ ਨਾਰਮਲ। ਤੁਸੀਂ ਹੈਗੀਆਂ ਛੋਟੀਆਂ ਮਛਲੀਆਂ, ਵੱਡੇ ਸ਼ਹਿਰ 'ਚ ਜਾਂਦੇ ਹੋ, ਅਗਲਾ ਹੜੱਪ ਕੇ ਉਹ ਜਾਂਦਾ ਵਾ। ਇਸ ਕਰਕੇ ਤੁਸੀਂ ਮੇਰੇ ਸਟੋਰ ਤੇ ਆਓ, ਤੁਹਾਨੂੰ ਇੱਥੇ ਚੰਗੀ ਤਰ੍ਹਾਂ ਗਾਈਡ ਕਰੂੰਗਾ, ਵਧੀਆ ਕੱਪੜਾ ਦਊਂਗਾ, ਵੈਰਾਈਟੀ ਬਣਾ ਕੇ ਦਊਂਗਾ, ਸਭ ਕੁਝ ਤੁਹਾਨੂੰ ਸਮਝਾਊਂਗਾ। ਮੇਨ ਆਪਣੀ ਦੁਕਾਨ ਤੇ ਇਸੇ ਚੀਜ਼ ਦਾ ਗਾਹਕ ਆਉਂਦਾ ਵਾ ਜੀ, ਜਿਹੜੇ ਵੀਰ ਭੈਣ ਭਰਾ ਜਿਹੜੇ ਘਰੇ ਕੱਪੜਾ ਸੇਲ ਕਰਦੇ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਤੁਹਾਨੂੰ ਪੈਣਾ 300 ਰੁਪਏ ਦਾ 5 ਮੀਟਰ। ਵੇਚਣ ਵਾਲਿਆਂ ਨੂੰ ਹੀ ਇਹ ਰੇਟ ਮਿਲਣਾ ਵਾ ਜੀ, ਸਿਰਫ ਜਿਹੜੇ ਵੇਚਦੇ ਨੇ ਘਰੇ ਦੇ ਵਿੱਚ ਕੱਪੜਾ ਜੀ। ਹੁਣ ਆਹ ਚੈੱਕ ਕਰ ਲਓ, ਇਹ ਆਏਗੀ ਪਿਓਰ ਕੈਮਰਿਕ ਕਾਟਨ। ਦੇਖੋ, ਜੇਪੀ ਪਰਫੈਕਟ ਦੀ ਕੈਮਰਿਕ ਆਏਗੀ। ਸੈੱਟ ਵਾਈਜ਼ ਲਓਗੇ ਥੋੜ੍ਹਾ ਜਿਹਾ ਘੱਟ ਮਿਲੇਗਾ, ਅਗਰ ਕਟਵਾ ਕੇ ਲਓਗੇ ਤਾਂ ਤੁਹਾਨੂੰ ਪੈਣਾ 400 ਰੁਪਏ ਦਾ 5 ਮੀਟਰ। ਕੈਮਰਿਕ ਕਾਟਨ ਸਭ ਨੂੰ ਪਤਾ ਮਾਰਕੀਟ 'ਚ 500 ਜਾਂ 550 ਦੀ ਹੀ ਦੁਕਾਨਦਾਰ ਵੇਚਦੇ ਨੇ। ਤੁਸੀਂ ਮੇਰੇ ਤੋਂ 400 ਦੀ ਲਿਜਾਓ, ਘਰੇ ਜਾ ਕੇ 550 ਦੀ ਸੇਲ ਕਰੋ। 550 ਨਹੀਂ ਦਿੰਦਾ ਅਗਲਾ, 500 ਤੁਹਾਨੂੰ ਜ਼ਰੂਰ ਦੇ ਕੇ ਜਾਊਗਾ। ਪਿਓਰ ਕੈਮਰਿਕ ਕਾਟਨ ਆ, ਗਰੰਟੀ ਮੈਂ ਲਿਖ ਕੇ ਦਊਂਗਾ ਇਸ ਕੱਪੜੇ ਦੀ। ਕੋਈ ਰੰਗ ਉੱਗਰ ਗਿਆ, ਕੁਛ ਹੋ ਗਿਆ, ਮੇਰੇ ਕੋਲ ਭਾਵੇਂ ਕੱਟਿਆ ਕਟਾਇਆ ਸੂਟ ਚੇਂਜ ਲਿਆ ਕੇ ਕਰ ਲਿਓ। ਪਿਓਰ ਕੈਮਰਿਕ ਕਾਟਨ ਜੇਪੀ ਦੀ, ਪਿਓਰ ਕੈਮਰਿਕ ਕਾਟਨ ਜੇਪੀ ਪਰਫੈਕਟ ਦੀ 400 ਦੀ ਪੈਣਾ। ਸੈੱਟ ਵਾਈਜ਼ ਲਓਗੇ ਤਾਂ ਥੋੜ੍ਹੀ ਬਹੁਤੀ ਹੋਰ ਵੀ ਘੱਟ ਹੋ ਜਾਏਗੀ ਜੀ। ਇਹ ਪੈਣਾ ਵੇਚਣ ਵਾਲਿਆਂ ਨੂੰ 400 ਰੁਪਏ ਦਾ। ਗਾਹਕ ਇਹ ਵੀਡੀਓ ਨਾ ਦੇਖਣ, ਸਕਿੱਪ ਕਰ ਦਿੰਦੇ, ਤੁਹਾਡੇ ਲਈ ਰੇਟ ਨਹੀਂ ਹੈਗੇ, ਇਹ ਸਿਰਫ ਵੇਚਣ ਵਾਲਿਆਂ ਦੇ ਰੇਟ ਨੇ ਜੀ।
ਹੁਣ ਇੱਕ ਹੋਰ ਆਇਆ ਕੈਮਰਿਕ ਕਾਟਨ ਦਾ ਡਿਜ਼ਾਈਨ, ਪਿਓਰ ਕੈਮਰਿਕ ਕੱਪੜਾ ਚੈੱਕ ਕਰ ਲਓ ਭਾਜੀ, ਆਹ ਦਿਖਾ ਦਿਓ। ਜੇਪੀ ਦੀ ਰਾਇਲ ਸਰੋਏ ਦੀ ਕੈਮਰਿਕ ਆ। ਇਹ ਤੁਹਾਨੂੰ ਪੈਣੀ ਖੁੱਲੀ 400 ਰੁਪਏ ਦੀ, ਸੈੱਟ ਵਾਈਜ਼ ਹੋਰ ਵੀ ਘੱਟ ਮਿਲੇਗੀ। 400 ਦੀ ਗਾਹਕਾਂ ਨੂੰ ਨਹੀਂ ਮਿਲਣੀ ਜੀ, ਇਹ ਸਿਰਫ ਮਿਲੇਗੀ ਵੇਚਣ ਵਾਲੇ ਜਿਨ੍ਹਾਂ ਨੇ ਹੋਲਸੇਲ ਦਾ ਕੱਪੜਾ ਲੈਣਾ। ਗਾਹਕਾਂ ਨੂੰ ਮਹਿੰਗੀ ਮਿਲਣੀ ਆ ਜੇ ਇੱਕ ਦੋ ਲੈਣ ਆਓਗੇ ਤਾਂ। ਇਹ ਵੇਚਣ ਵਾਲਿਆਂ ਲਈ 400 ਰੁਪਏ ਰੇਟ ਆ, ਸੈੱਟ ਵਾਈਜ਼ ਥੋੜਾ ਜਿਹਾ ਹੋਰ ਘੱਟ ਹੋ ਜਾਏਗਾ, ਠੀਕ ਹੈ ਜੀ। 400 ਦੀ ਲਿਜਾਓ, ਘਰੇ ਜਾ ਕੇ 550 ਦੀ ਸੇਲ ਹੋ ਰਹੀ ਹੈ। ਜਗਰਾਉਂ ਦੇ ਵਿੱਚ ਵੀ 550 ਦੀ ਸੇਲ ਹੋ ਰਹੀ ਆ, 500-500 ਦੀ ਸੇਲ ਹੋ ਰਹੀ ਹੈ। ਮੇਰੇ ਕੋਲ 400 ਦੀ ਲੈ ਕੇ ਜਾਓ, ਘਰੇ ਜਾ ਕੇ ਘੱਟ ਵੇਚ ਦਿਓ। ਸੈੱਟ ਵਾਈਜ਼ ਲਓਗੇ ਹੋਰ ਵੀ ਘੱਟ ਕਰ ਦੂੰਗਾ ਜੀ। ਬਹੁਤ ਹੀ ਪਿਆਰਾ ਸੌਫਟ ਕੈਮਰਿਕ ਕਾਟਨ ਦਾ ਸੂਟ ਕੱਪੜਾ ਵਾ, ਜੇਪੀ ਪਰਫੈਕਟ ਦਾ ਜੀ। ਇੱਕ ਹੋਰ ਬਹੁਤ ਪਿਆਰਾ ਸੋਹਣਾ ਡਿਜ਼ਾਈਨ, ਇਹ ਵੀ ਆਏਗੀ ਪਿਓਰ ਕੈਮਰਿਕ, ਬਿਲਕੁਲ ਬਰੀਕ ਪ੍ਰਿੰਟ, ਤਾਜ਼ਾ ਤਾਜ਼ਾ ਪ੍ਰਿੰਟ ਬਣ ਕੇ ਆ ਰਹੇ ਨੇ, ਤਾਜ਼ਾ ਤਾਜ਼ਾ ਮੈਂ ਵੇਚ ਰਿਹਾ ਵਾਂ ਜੀ। ਇਹ ਪਏਗਾ 400 ਰੁਪਏ ਦਾ 5 ਮੀਟਰ ਸੂਟ, ਜਿਹੜੇ ਵੀਰ ਭੈਣ ਭਰਾ ਘਰੇ ਕੱਪੜਾ ਸੇਲ ਕਰਦੇ ਨੇ। ਸੈੱਟ ਵਾਈਜ਼ ਲਓਗੇ ਹੋਰ ਵੀ ਘੱਟ ਹੋ ਜਾਏਗਾ, ਥੋੜਾ ਬਹੁਤਾ ਘੱਟ ਹੋ ਜਾਏਗਾ। ਸੈੱਟ ਵਾਈਜ਼ ਲਓਗੇ ਤਾਂ 400 ਦਾ ਲਿਜਾਓ, ਘਰੇ ਜਾ ਕੇ 500, 550 ਦਾ ਸੇਲ, ਔਰ ਸੇਮ ਰੇਟ ਹੀ ਇਹ ਸ਼ਹਿਰਾਂ ਦੇ ਵਿੱਚ ਸੇਲ ਹੋ ਰਿਹਾ ਵਾ। ਬਹੁਤ ਹੀ ਪਿਆਰੀ ਜੇਪੀ ਦੀ ਪਰਫੈਕਟ ਦੀ ਕੈਮਰਿਕ ਆਏਗੀ, ਬਹੁਤ ਹੀ ਪਿਆਰਾ ਅੱਛਾ ਬ੍ਰਾਂਡ ਹੈ ਜੀ, ਚੈੱਕ ਕਰ ਲਓ, ਰਾਇਲ ਸਰੋਕ ਨੰਬਰ ਆਏਗਾ ਜੀ, ਦੇਖ ਲਓ। ਸੋ ਇੱਕ ਹੋਰ ਡਿਜ਼ਾਈਨ ਲੈ ਕੇ ਤੁਹਾਡੇ ਲਈ ਹਾਜ਼ਰ ਹੈ, ਆਲ ਓਵਰ ਆਏਗਾ ਪਿਓਰ ਕਾਟਨ ਦਾ ਸੂਟ ਜੀ। ਦੇਖੋ ਪ੍ਰਿੰਟ ਦੇਖੋ ਕਿੰਨੇ ਪਿਆਰੇ ਜਗਦੇ ਪਏ ਪ੍ਰਿੰਟ ਜੀ। ਪਿਓਰ ਕਾਟਨ ਦਾ ਸੂਟ ਆਲ ਓਵਰ ਆਏਗਾ, 5 ਮੀਟਰ, ਚੈੱਕ ਕਰ ਲਓ ਕਲਰ ਪਿਆਰੇ। ਦੁਪੱਟਾ ਦਵਾਂਗੇ ਨਾਲ ਜੀ ਹਾਫ ਪਿਓਰ ਦਾ, ਚੈੱਕ ਕਰੋ ਹਾਫ ਪਿਓਰ ਦਾ ਦੁਪੱਟਾ, ਫੋਰ ਸਾਈਡ ਪੱਟੀ ਲੱਗੀ। ਅਸੀਂ ਸੇਲ ਕਰਦੇ ਆ ਗਾਹਕਾਂ ਨੂੰ ਇਹ 495 ਰੁਪਏ ਦਾ। ਇਹਦੇ ਵਿੱਚ ਥੋੜਾ ਜਿਹਾ ਓਹਲਾ ਰੱਖਣਾ ਪੈਂਦਾ ਵਾ ਜੀ, ਇਹ ਤੁਹਾਨੂੰ ਇਸ ਤੋਂ ਵੀ ਘੱਟ ਪਏਗਾ। ਤੁਸੀਂ ਵੀ ਸੇਮ ਰੇਟ ਤੇ ਸੇਲ ਕਰ ਸਕਦੇ ਹੋ 495 ਦਾ, ਜਿਨ੍ਹਾਂ ਨੇ ਘਰੇ ਵੇਚਣ ਵਾਸਤੇ ਲੈ ਕੇ ਜਾਣਾ ਵਾ। 495 ਦਾ ਮੈਂ ਵੇਚਦਾ ਵਾਂ, ਤੁਸੀਂ ਵੀ ਘਰੇ ਜਾ ਕੇ 495 ਦਾ ਵੇਚੋ। ਆਲ ਓਵਰ ਸੂਟ ਨਾਲ ਹਾਫ ਪਿਓਰ ਦਾ ਦੁਪੱਟਾ, 5 ਮੀਟਰ ਸੂਟ ਆਏਗਾ, ਨਾਲ 2.5 ਮੀਟਰ ਆਏਗਾ ਦੁਪੱਟਾ। ਬਹੁਤ ਹੀ ਪਿਆਰਾ ਡਿਜ਼ਾਈਨ, 495 ਰੁਪਏ ਦਾ। ਇੱਕ ਹੋਰ design, all over 5 metre pure soft cotton ਦਾ ਸੂਟ ਆਏਗਾ, ਪਿਓਰ ਕਾਟਨ, ਠੀਕ ਹੈ ਜੀ। ਕਲਰ ਦੇਖ ਲਓ ਕਿੱਡੇ ਪਿਆਰੇ। ਇਹ ਮੈਂ ਵੇਚ ਰਿਹਾ ਵਾਂ ਜੀ ਗਾਹਕਾਂ ਨੂੰ 495 ਰੁਪਏ ਦਾ। ਤੁਸੀਂ ਮੇਰੇ ਤੋਂ ਲੈ ਕੇ ਜਾਓ, 495 ਦਾ ਹੀ ਵੇਚੋ, ਠੀਕ ਹੈ ਜੀ। ਵੇਚਣ ਵਾਲੇ ਵੀਰ ਭੈਣ ਭਰਾ ਸੇਮ ਰੇਟ ਤੇ ਸੇਲ ਕਰੋ, ਅੱਛੇ ਪੈਸੇ ਬਚਣਗੇ। ਦੁਪੱਟਾ ਦੇਖ ਲਓ, ਹਾਫ ਪਿਓਰ ਦਾ ਦੁਪੱਟਾ, ਫੋਰ ਸਾਈਡ ਪੱਟੀ ਲੱਗੀ ਹੋਈ, 2.5 ਮੀਟਰ ਦਾ ਦੁਪੱਟਾ ਆਏਗਾ, ਫੋਰ ਸਾਈਡ ਪੱਟੀ ਲੱਗੀ। ਕਲਰ ਦੇਖ ਲਓ ਕਿੱਡੇ ਸੋਹਣੇ, ਕ੍ਰਿਸਟਲ ਚਾਰਟ ਦਾ ਕਲਰ ਆਏਗਾ। ਓਨਲੀ 495, ਸੇਮ ਰੇਟ ਤੇ ਮੇਰੇ ਤੋਂ ਲਿਜਾ ਕੇ ਸੇਲ ਕਰੋ ਵੇਚਣ ਵਾਲੇ ਵੀਰ ਭੈਣ ਭਰਾ। ਇੱਕ ਹੋਰ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ ਡਿਜੀਟਲ ਪ੍ਰਿੰਟ ਦੇ ਵਿੱਚ, ਪਿਓਰ ਕਾਟਨ, ਆਲ ਓਵਰ 5 ਮੀਟਰ ਕੱਪੜਾ ਹੋਏਗਾ ਜੀ। ਡਿਜ਼ਾਈਨਿੰਗ ਕਲਰ ਚੈੱਕ ਕਰਿਆ ਕਰੋ, ਦੇਖੋ ਮਨ ਖੁਸ਼ ਹੁੰਦਾ ਜਦੋਂ ਡਿਜ਼ਾਈਨਿੰਗ ਚੈੱਕ ਕਰਦੇ। ਮੈਂ ਲਿਆਉਣਾ ਵੀ ਬੜੇ ਸੋਹਣੇ ਸੋਹਣੇ ਤੇ ਵਿਕਦੇ ਬੜੇ ਪਿਆਰੇ ਪਿਆਰੇ। ਦੁਪੱਟਾ ਦਵਾਂਗਾ ਨਾਲ ਹਾਫ ਪਿਓਰ ਦਾ 2.5 ਮੀਟਰ। ਮੈਂ ਵੇਚਦਾ ਵਾਂ 495, ਤੁਸੀਂ ਵੀ ਵੇਚਣ ਵਾਲੇ ਲੈ ਕੇ ਜਾਓ, ਸੇਮ ਰੇਟ ਤੇ ਸੇਲ ਕਰੋ। 495 ਰੁਪਏ ਦਾ ਸੂਟ, ਆਲ ਓਵਰ 5 ਮੀਟਰ ਸੂਟ, ਨਾਲ ਆਏਗਾ 2.5 ਮੀਟਰ ਹਾਫ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ ਪੱਟੀ ਲੱਗੀ ਹੋਈ ਜੀ। ਇੱਕ ਹੋਰ ਡਿਜ਼ਾਈਨ, ਇਹ ਆਏਗੀ ਪਿਓਰ ਕੈਮਰਿਕ। ਪਿਓਰ ਕੈਮਰਿਕ ਮਤਲਬ ਪਿਓਰ ਕੈਮਰਿਕ ਜਿਹੜੀ ਆਪਾਂ ਮਾਰਕੀਟ 'ਚ ਲੈ ਜਾਂਦੇ ਹਾਂ, ਪਿਓਰ ਕੈਮਰਿਕ।
ਕਲਰ ਚੈੱਕ ਕਰ ਲਓ ਬਰੀਕ ਪ੍ਰਿੰਟ ਦੇ ਵਿੱਚ। ਇਹ 'ਚ ਕਲਰ ਮੈਂ ਤੁਹਾਨੂੰ ਬਹੁਤ, ਜਿੰਨੀ ਵੀ ਤੁਹਾਡੀ ਵੀਡੀਓ ਅੱਜ ਬਣ ਰਹੀ ਹੈ ਨਾ, ਸੈਂਪਲ ਹੀ ਦਿਖਾ ਰਿਹਾ ਤੁਹਾਨੂੰ ਇੱਕ ਇੱਕ। ਜੇ ਮੈਂ ਇਸ ਤੋਂ ਪਹਿਲਾਂ ਬਣਾਏ ਆ, ਹਰ ਇੱਕ ਦੇ ਵਿੱਚ ਘੱਟ ਤੋਂ ਘੱਟ 10 ਤੋਂ 12 12 ਡਿਜ਼ਾਈਨ ਅਵੇਲੇਬਲ ਆ। ਜਿਵੇਂ ਆਹ ਤੁਹਾਨੂੰ ਡਿਜ਼ਾਈਨ ਪਾਇਆ, ਇਹ 'ਚ 10 ਤੋਂ 12 ਡਿਜ਼ਾਈਨ ਮਿਲਣਗੇ। ਇਸ ਤੋਂ ਪਹਿਲੀਆਂ ਜਿਹੜੀਆਂ ਵੀਡੀਓ ਬਣਾਈਆਂ, ਉਹਦੇ ਵਿੱਚ ਵੀ 10 ਤੋਂ 12 ਡਿਜ਼ਾਈਨ ਮਿਲਣਗੇ। ਉਹ ਤੁਹਾਨੂੰ ਡਿਜ਼ਾਈਨ ਦੇ ਨੰਬਰ ਲਾ ਲਓ। ਦੁਪੱਟਾ ਆਏਗਾ ਨਾਲ ਹਾਫ ਪਿਓਰ ਦਾ, ਫੋਰ ਸਾਈਡ ਲੈਸ ਲੱਗੀ। ਇਹ ਪਏਗਾ ਤੁਹਾਨੂੰ 550 ਰੁਪਏ ਦਾ ਗਾਹਕਾਂ ਨੂੰ। ਤੁਸੀਂ ਸੇਮ ਰੇਟ ਤੇ ਮੇਰੇ ਤੋਂ ਲਿਜਾ ਕੇ ਵੇਚ ਸਕਦੇ ਹੋ। 550 ਦਾ ਹੀ ਵੇਚੋ, ਤੁਹਾਨੂੰ ਇਹ ਤੋਂ ਘੱਟ ਮਿਲੂਗਾ ਵੇਚਣ ਵਾਲਿਆਂ ਨੂੰ, ਕਿਉਂਕਿ ਸਾਡੇ ਕੋਲ ਰਿਟੇਲ ਕਰਕੇ ਨਾਲ ਰਿਟੇਲ ਦਾ ਵੀ ਤੇ ਹੋਲਸੇਲ ਦਾ ਦੋਨੋਂ ਕਾਊਂਟਰ ਆ। ਸਾਡੇ ਕੋਲ ਗਾਹਕ ਵੀ ਆ ਜਾਂਦੇ ਨੇ, ਇਸ ਕਰਕੇ ਥੋੜਾ ਜਿਹਾ ਵਧਾ ਕੇ ਚੱਲਣਾ ਪੈਂਦਾ ਵਾ ਜੀ। ਤੁਸੀਂ ਵੀ 550 ਦਾ ਸੇਲ ਕਰੋ। ਪਿਓਰ ਕੈਮਰਿਕ ਕਾਟਨ ਦਾ ਸੂਟ, 10 ਤੋਂ 12 ਡਿਜ਼ਾਈਨ ਇਹਦੇ ਵਿੱਚ ਵੀ ਮੈਂ ਦੇ ਦੂੰ। ਜਿੰਨੀਆਂ ਵੀਡੀਓ ਪਾਈਆਂ, ਸਭ ਤੋਂ 10 ਤੋਂ 12 ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਆਉਣਾ ਤੁਹਾਨੂੰ ਜ਼ਰੂਰ ਪੈਣਾ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ। ਵੀਡੀਓ ਨਾ ਦੇਖੀ ਜਾਓ, ਮੂਡ ਵੀ ਬਣਾਓ, ਗੱਡੀ ਸਟਾਰਟ ਕਰੋ, ਫਟਾਫਟ ਪਹੁੰਚੋ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ। ਬੱਸਾਂ ਫ੍ਰੀ ਨੇ, ਬੱਸਾਂ ਚੜ੍ਹ ਕੇ ਆ ਜਾਓ। ਇੱਕ ਹੋਰ ਡਿਜ਼ਾਈਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ। ਪਿਓਰ ਕਾਟਨ, ਮਤਲਬ ਪਿਓਰ ਕਾਟਨ, ਤਾਜ਼ਾ ਤਾਜ਼ਾ ਡਿਜ਼ਾਈਨ, ਤਾਜ਼ਾ ਤਾਜ਼ਾ ਪਕੌੜੇ ਲੈ ਕੇ ਆਉਂਦੇ ਤੁਹਾਡੇ ਲਈ ਜੀ। ਹੁਣ ਚੈੱਕ ਕਰ ਲਓ, ਬਹੁਤ ਹੀ ਪਿਆਰਾ ਸੂਟ ਹੈ ਚਿਕਨ ਦੀ ਕਢਾਈ ਦੇ ਨਾਲ। ਚੈੱਕ ਕਰ ਲਓ, ਬਹੁਤ ਹੀ ਪਿਆਰੀ ਪਾਕਿਸਤਾਨੀ ਚਿਕਨ ਦੀ ਲੈਸ ਲੱਗੀ। ਦੁਪੱਟਾ ਦਵਾਂਗੇ ਨਾਲ ਪਿਓਰ ਕੋਟੇ ਦਾ, ਕੋਟੇ ਦਾ ਦੁਪੱਟਾ ਆਏਗਾ ਡਿਜੀਟਲ ਪ੍ਰਿੰਟ ਦੇ ਵਿੱਚ, ਪਿਓਰ ਕੋਟੇ ਦਾ ਦੁਪੱਟਾ, ਠੀਕ ਹੈ ਜੀ। ਇਹ ਤੁਹਾਨੂੰ ਪਏਗਾ ਸਿਰਫ 550 ਦਾ। ਮੈਂ ਸੇਲ ਕਰਦਾ ਵਾਂ, ਤੁਸੀਂ ਵੀ ਸੇਮ ਰੇਟ ਤੇ ਮੇਰੇ ਤੋਂ ਲਿਜਾ ਕੇ ਸੇਲ ਕਰੋ। ਵੇਚਣ ਵਾਲੇ ਵੀਰ ਭੈਣ ਭਰਾ, 550 ਦਾ ਵੇਚੋ ਮੇਰੇ ਤੋਂ ਲਿਜਾ ਕੇ, 550। ਬਹੁਤ ਹੀ ਪਿਆਰਾ ਆਰਟੀਕਲ। ਸਕਰੀਨਸ਼ਾਟ ਲੈ ਆਓ, ਫਟਾਫਟ ਪਹੁੰਚ ਜਾਓ ਸਾਡੇ ਸਟੋਰ ਤੇ। ਵੇਚਣ ਵਾਲੇ ਵੀਰ ਭੈਣ ਭਰਾ ਤਾਂ ਫਟਾਫਟ ਪਹੁੰਚਣ, ਕਿਉਂਕਿ ਸਾਡਾ ਹੈਗਾ ਪ੍ਰੋਪਰ ਹੋਲਸੇਲ ਦਾ ਸਟੋਰ। ਇੱਕ ਹੋਰ ਬਹੁਤ ਪਿਆਰਾ ਡਿਜ਼ਾਈਨ। ਅੱਜ ਕੱਲ੍ਹ ਚਿਕਨ ਦੀ ਕਢਾਈਆਂ ਦਾ ਬਹੁਤ ਟ੍ਰੈਂਡ ਚੱਲਦਾ ਪਿਆ ਜੀ। ਪਿਓਰ ਸੌਫਟ ਮਲਾਈ ਕੱਪੜਾ ਹੁੰਦਾ ਵਾ ਜੀ, ਚੈੱਕ ਕਰ ਲਓ। ਇਹ ਪੈਣਾ ਸਿਰਫ 550 ਦਾ ਗਾਹਕਾਂ ਨੂੰ, ਜਿਹੜੇ ਤੁਹਾਨੂੰ ਵੇਚਣ ਵਾਲਿਆਂ ਨੂੰ ਇਸ ਤੋਂ ਘੱਟ ਮਿਲੇਗਾ। ਤੁਸੀਂ ਵੀ 550 ਦਾ ਸੇਲ ਕਰੋ ਮੇਰੇ ਤੋਂ ਲਿਜਾ ਕੇ। ਚੈੱਕ ਕਰ ਲਓ, ਦੁਪੱਟਾ ਦਵਾਂਗੇ ਨਾਲ ਹਾਫ ਪਿਓਰ ਦਾ, ਹਾਫ ਪਿਓਰ ਦਾ ਦੁਪੱਟਾ ਆਏਗਾ ਨਾਲ 2.5 ਮੀਟਰ। ਬਹੁਤ ਹੀ ਪਿਆਰਾ ਡਿਜ਼ਾਈਨ, ਸਿਰਫ 550 ਦਾ ਵੇਚਣ ਵਾਸਤੇ ਮਿਲਣਾ ਤੁਹਾਨੂੰ ਜੀ, ਵੇਚੋ ਜਾ ਕੇ ਮੇਰੇ ਤੋਂ। ਸੋ ਇੱਕ ਹੋਰ ਡਿਜ਼ਾਈਨ ਚੈੱਕ ਕਰੋ, ਪਾਰਟੀ ਵੇਅਰ ਬੇਸ ਆਏਗਾ, ਪਿਓਰ ਮਸਲੀਨ ਕਾਟਨ। ਦੁਪੱਟਾ ਚੈੱਕ ਕਰ ਲਓ ਮਸਲੀਨ ਕਾਟਨ ਦਾ, ਕਿੰਗਰੀ ਵਾਲੀ ਲੈਸ ਵੀ ਦੁਪੱਟੇ ਦੇ ਫੋਰ ਸਾਈਡ ਲਵਾਈ ਹੋਈ ਹੈ ਜੀ ਅਸੀਂ। ਵਰਕ ਚੈੱਕ ਕਰੋ, ਬਿਲਕੁਲ ਆ ਵਿੱਚ ਜਰੀ ਦਾ ਕੰਮ ਹੋਇਆ, ਜਰੀ ਦਾ ਕੰਮ ਹੋਇਆ ਹੋਇਆ ਵਾ। ਬਹੁਤ ਹੀ ਪਿਆਰਾ ਪਾਰਟੀ ਵੇਅਰ ਬੇਸ ਦੇ ਨਾਲ। ਮਾਰਕੀਟ 'ਚ ਵਿਕਦਾ 1000 1200 ਦਾ, ਆਪਾਂ ਵੇਚ ਰਹੇ ਹਾਂ 695 ਦਾ ਗਾਹਕਾਂ ਨੂੰ, ਤੇ ਜਿਨ੍ਹਾਂ ਨੇ ਵੇਚਣ ਨੂੰ ਲੈ ਕੇ ਜਾਣਾ, ਉਹਨਾਂ ਨੂੰ ਇਸ ਤੋਂ ਵੀ ਘੱਟ ਰੇਟਾਂ ਤੇ ਪ੍ਰੋਵਾਈਡ ਕਰਵਾਵਾਂਗੇ ਜੀ। ਤੁਸੀਂ ਵੀ ਸੇਮ ਰੇਟ ਤੇ ਮੇਰੇ ਤੋਂ ਲਿਜਾ ਕੇ ਸੇਲ ਕਰ ਸਕਦੇ ਹੋ। ਚੈੱਕ ਕਰੋ ਬਾਹਾਂ ਦਾ ਵਰਕ ਵੀ, ਕਲਰ ਕਲੈਕਸ਼ਨ ਬਹੁਤ ਆਉਣਗੇ। ਹੁਣ ਜਿਵੇਂ ਆਹ ਇੱਕ ਡਿਜ਼ਾਈਨ ਵਿੱਚ ਮੈਂ ਤੁਹਾਨੂੰ ਦਿਖਾਇਆ ਵਾ ਜੀ, ਕਲਰ ਚੈੱਕ ਕਰ ਲਓ ਇਹਨਾਂ ਦੇ ਜੀ। ਇਹਦੇ ਵਿੱਚ ਮੈਂ ਤੁਹਾਨੂੰ ਘੱਟ ਤੋਂ ਘੱਟ, ਤੁਸੀਂ ਸਟੋਰ ਤੇ ਆਓਗੇ, ਇਹਦੇ ਵਿੱਚ ਮੈਂ ਤੁਹਾਨੂੰ 8 ਤੋਂ 10 ਆਰਟੀਕਲ ਦੇ ਇਸ ਡਿਜ਼ਾਈਨ 'ਚ ਵਿੱਚ ਤੁਹਾਨੂੰ ਮੈਂ ਦੇ ਦੂੰਗਾ। ਡਿਜ਼ਾਈਨ ਸਾਰੇ ਅਲੱਗ-ਅਲੱਗ ਹੋਣਗੇ, 8 ਤੋਂ 10 ਤੁਹਾਨੂੰ ਮੈਂ ਡਿਜ਼ਾਈਨ ਪ੍ਰੋਵਾਈਡ ਕਰਾ ਦੂੰਗਾ। ਉਹਦੇ ਲਈ ਤੁਹਾਨੂੰ ਸਟੋਰ ਤੇ ਜ਼ਰੂਰ ਆਉਣਾ ਪੈਣਾ। ਹੁਣ ਦੇਖੀ ਨਾ ਜਾਓ ਵੀਡੀਓ, ਵੇਖਣ ਦੇ ਨਾਲ ਨਾਲ ਸੋਨੂੰ ਸਿਲਕ ਸਟੋਰ ਜਗਰਾਉਂ ਵਾਲੇ ਦੇ ਵੀ ਆਓ ਜੀ, ਹੋਲਸੇਲ ਦਾ ਕੱਪੜਾ ਲੈਣ ਵਾਸਤੇ। ਇੰਨਾ ਵਧੀਆ ਤੁਹਾਡੇ ਲਈ ਕਲੈਕਸ਼ਨ ਮੈਂ ਲੈ ਕੇ ਆਉਣਾ, ਤੁਸੀਂ ਵੀ ਹੌਸਲਾ ਵਧਾਓ, ਸਾਡੇ ਸਟੋਰ ਤੇ ਆਓ ਵੇਚਣ ਵਾਲੇ ਵੀਰ ਭੈਣ ਭਰਾ।
ਹੁਣ ਚੈੱਕ ਕਰੋ, ਪਿਓਰ ਮਸਲੀਨ ਕਾਟਨ ਦੇ ਸੂਟ ਆਏ ਨੇ, ਆਲ ਓਵਰ 5 ਮੀਟਰ ਕੱਪੜਾ ਆਏਗਾ, ਨਾਲ ਦੁਪੱਟਾ ਵੀ ਆਏਗਾ ਪਿਓਰ ਮਸਲੀਨ ਦਾ, ਡਿਜੀਟਲ ਪ੍ਰਿੰਟ ਦੇ ਵਿੱਚ ਪਿਓਰ ਮਸਲੀਨ ਦਾ ਦੁਪੱਟਾ। ਇਹ ਗਾਹਕਾਂ ਨੂੰ ਮਿਲਣਾ 695 ਦਾ। ਗਾਹਕਾਂ ਮਤਲਬ ਤੁਹਾਨੂੰ ਕਿਉਂ ਕਹਿਣਾ ਪੈਂਦਾ? ਕਿਉਂਕਿ ਸਾਡੇ ਕੋਲ ਨਾ ਨਾਲ ਰਿਟੇਲ ਦੇ ਵੀ ਗਾਹਕ ਆ ਜਾਂਦੇ ਨੇ, ਇਸ ਕਰਕੇ ਥੋੜਾ ਬਹੁਤਾ ਵਧਾ ਕੇ ਸਾਨੂੰ ਰੇਟ ਪਾਉਣਾ ਪੈਂਦਾ। ਤੇ ਜਿਹੜੇ ਵੀਰ ਭੈਣ ਭਰਾ ਨੇ, ਉਹਨਾਂ ਨੂੰ ਵੀ ਸੇਮ ਰੇਟ ਤੇ ਲਿਜਾ, ਸੇਮ ਰੇਟ ਤੇ ਤੁਸੀਂ ਇਹ ਵੇਚ ਸਕਦੇ ਹੋ, ਯਾਨੀ 695 ਦਾ ਜੇ ਮੈਂ ਵੇਚਿਆ ਵਾ, ਤੁਸੀਂ ਵੀ ਮੇਰੇ ਤੋਂ ਲੈ ਕੇ ਜਾਓ, ਲੈਸ ਮਿਲੇਗੀ ਜ਼ਰੂਰ। 695 ਤੇ ਤੁਸੀਂ ਵੇਚੋ। ਆਲ ਓਵਰ ਪਿਓਰ ਬਰੀਕ ਬੂਟੀ ਦੇ ਵਿੱਚ ਮਸਲੀਨ ਕਾਟਨ ਦਾ ਸੂਟ, ਮਸਲੀਨ ਕਾਟਨ ਦੇ ਦੁਪੱਟੇ ਦੇ ਨਾਲ 695 ਦਾ ਸੇਮ ਰੇਟ ਤੇ ਲਿਜਾ ਕੇ ਤੁਸੀਂ ਸੇਲ ਕਰੋ। ਬਹੁਤ ਹੀ ਪਿਆਰਾ ਆਰਟੀਕਲ, ਆਣਾ ਜ਼ਰੂਰ ਪੈਣਾ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ। ਪੇਜ ਨੂੰ ਲਾਈਕ ਐਂਡ ਫੋਲੋ ਜ਼ਰੂਰ ਕਰੋ, ਨਵੀਆਂ ਡਿਜ਼ਾਈਨਿੰਗਾਂ ਰੋਜ਼ ਦੇਖਿਆ ਕਰੋ। ਤੁਸੀਂ ਵੀ ਆਓ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ।